ਸੰਗਤ ਜੀ, ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਭਾਈ ਸਾਹਿਬ ਹੁਣਾਂ ਦੇ ਜੇ ਘਰ ਦੀ ਛੱਤ ਹੈ ਉਹ ਡਿੱਗ ਗਈ ਹੈ, ਬਾਕੀ ਸਾਰਾ ਘਰ ਚੋ ਰਿਹਾ। ਇਹ ਇਹ ਫਿਰ ਕਦੋਂ ਟੁੱਟੀ ਹੈ ਜੀ?
ਇਹ ਜਿੱਦਣ ਹੜ੍ਹ ਆਏ ਉਦੋਂ ਅਗਲੇ ਦਿਨ ਬਾਰਿਸ਼ ਦੇ ਨਾਲ ਲਗਾਤਾਰ ਪੈਂਦੀ ਰਹੀ ਬਾਰਿਸ਼, ਤੇ ਪਹਿਲਾਂ ਥੱਲੇ ਆ ਕੇ ਮੁੜ ਕੇ ਫਿਰ ਜਦੋਂ ਫਿਰ ਜ਼ਿਆਦਾ ਬਾਰਿਸ਼ ਹੋਈ ਤੀਸਰੇ ਦਿਨ ਟੁੱਟ ਗਈ।
ਅੱਛਾ, ਪਾਣੀ ਜਦੋਂ ਆਇਆ ਤੁਹਾਡੇ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਸੀ?
ਪਾਣੀ ਸਾਡੇ ਇੱਥੇ ਲੱਖ ਲੱਖ ਪਾਣੀ ਆ ਗਿਆ ਜੀ।
ਟਾਈਮ ਕੀ ਸੀ ਉਦੋਂ ਜਦੋਂ ਪਾਣੀ ਤੁਹਾਡੇ ਘਰ 'ਚ ਆਇਆ ਜੀ?
ਉਦੋਂ ਫਿਰ ਇੱਕਦਮ ਹੀ ਆ ਗਿਆ ਜਦੋਂ ਪਾਣੀ, ਤੇ ਫਿਰ ਸਮਾਨ ਸਮੂਨ ਚੁੱਕਣ ਲੱਗੇ, ਨਹੀਂ ਚੁੱਕਿਆ ਗਿਆ ਸਮਾਨ।
ਮਤਲਬ ਸਮਾਨ ਸਾਰਾ ਜਿਹੜਾ ਉਹ ਬਰਬਾਦ ਹੋ ਗਿਆ।
ਹਾਂਜੀ ਹਾਂਜੀ।
ਕਿਹੜੀ ਕਿਹੜੀ ਚੀਜ਼ ਤੁਹਾਡੀ ਬਰਬਾਦ ਹੋਈ ਹੈ ਜੀ?
ਕੱਪੜੇ ਸਾਰੇ ਵਿੱਚੇ ਪਏ ਰਹਿ ਗਏ ਬੈੱਡਾਂ ਦੇ ਵਿੱਚ ਰਹੇ, ਬਿਸਤਰੇ ਬਸਤਰੇ ਜੋ ਵੀ ਹੈਗਾ ਸੀ।
ਖਾਣ ਪੀਣ ਵਾਲਾ ਕੁਝ ਨਹੀਂ ਬਚਿਆ?
ਨਾ, ਜੋ ਕਣਕ ਆਟਾ ਸਭ ਭਿੱਜ ਗਿਆ ਜੀ।
ਮਤਲਬ ਦੁਬਾਰਾ ਜੇ ਘਰ ਬਣਾਉਣਾ ਹੋਵੇ ਤੇ ਕਿੰਨਾ ਸਮਾਂ ਲੱਗੂ ਤੁਹਾਨੂੰ ਬਣਾਉਣ 'ਤੇ? ਨਹੀਂ, ਤੁਹਾਡੇ ਕੋਲ ਉਹ ਪੈਸੇ ਇੰਨੇ ਕੁ ਹੈਗੇ ਕਿ ਦੁਬਾਰਾ ਘਰ ਬਣਾ ਲਓਗੇ?
ਨਹੀਂ ਨਹੀਂ, ਇੱਦਾਂ ਮੈਂ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਤੁਹਾਨੂੰ ਪਤਾ ਵਾ ਤੇ ਕਿੰਨੀ ਕੁ ਤਨਖਾਹ ਹੁੰਦੀ ਗ੍ਰੰਥੀ ਸਿੰਘ ਦੀ।
ਤੇ ਜਿੱਦਾਂ ਹੁਣ ਮੰਨ ਲਓ ਵੀ ਬਾਰਿਸ਼ਾਂ ਪੈਂਦੀਆਂ ਤੇ ਫਿਰ ਉੱਤੋਂ ਮੰਨ ਲਓ ਬਾਰਿਸ਼ ਪੈਂਦੀ ਆ, ਹੇਠਾਂ ਤੁਹਾਨੂੰ ਖਤਰਾ ਆ, ਤੁਸੀਂ ਕਿੱਥੇ ਰਹਿੰਦੇ ਫਿਰ ਜੀ?
ਹਾਂਜੀ, ਅਸੀਂ ਬਾਹਰ ਬਰਾਂਡੇ ਦੇ ਵਿੱਚ ਜਿੱਦਾਂ, ਜਾਂ ਫਿਰ ਪਹਿਲਾਂ ਜਦੋਂ ਪਾਣੀ ਆਇਆ ਉਦੋਂ ਤਾਂ ਕੋਠੇ 'ਤੇ ਰਹੇ ਉੱਪਰ ਹੀ, ਅਤੇ ਜਦੋਂ ਫਿਰ ਬਾਹਰ ਆਉਂਦੇ ਫਿਰ ਰਹਿਣਾ ਕਿਤੇ, ਖਲੋ ਖਲਾ ਕੇ ਟਾਈਮ ਪਾਸ ਕਰਦੇ ਹਾਂ।
ਅੱਛਾ, ਸਾਨੂੰ ਇੱਕ ਹੋਰ ਗੱਲ ਪਤਾ ਲੱਗਾ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਸ਼ਹੀਦ ਵੀ ਹੋਇਆ ਔਰ ਤੁਹਾਡੇ ਉੱਪਰ ਵੀ ਤਸ਼ੱਦਦ ਹੋਇਆ ਉਹਨਾਂ ਸਮਿਆਂ ਦੇ ਵਿੱਚ।
ਹਾਂਜੀ ਹਾਂਜੀ। ਮੇਰਾ ਭਰਾ ਸੁਖਪਾਲ ਸਿੰਘ ਕਾਲਾ ਅਫਗਾਨਾ ਜੋ ਜਿੱਥੇ ਉਹ ਉਮਰਾ ਨੰਗਲ 'ਤੇ ਉੱਤੇ ਕੇਸ ਵੀ ਚੱਲ ਰਿਹਾ ਉਹਨਾਂ ਦੇ ਸੰਬੰਧ ਵਿੱਚ, ਅਤੇ ਮੇਰੇ ਆਪਣੇ 'ਤੇ ਤਸ਼ੱਦਦ ਹੋਇਆ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ। ਮੇਰੇ 'ਤੇ ਆਹ ਘੋਟਣੇ ਲੱਗੇ ਇੱਥੇ, ਆਹ ਵੇਖੋ ਨਾ ਇੱਧਰ ਅਜੇ ਵੀ ਆਹ ਨਿਸ਼ਾਨ ਹੈਗੇ ਇੱਧਰ ਵੀ, ਆਹ ਇੱਧਰ ਆ ਵੇਖੋ।
ਅੱਛਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਪਿਛਲੇ ਦਿਨ ਹੜ੍ਹਾਂ ਦੇ ਕਾਰਨ ਪਿੰਡ ਕਾਲਾਂਵਾਲੀ, ਜ਼ਿਲ੍ਹਾ ਗੁਰਦਾਸਪੁਰ, ਜੋ ਕਿ ਡੇਰਾ ਬਾਬਾ ਨਾਨਕ ਦੇ ਕੋਲ ਹੈ ਪਿੰਡ ਕਾਲਾਂਵਾਲੀ, ਇਸ ਪਿੰਡ ਦੇ ਵਿੱਚ ਲਗਭਗ ਪੰਜ ਤੋਂ ਸੱਤ ਫੁੱਟ ਕਿਹਾ ਜਾਂਦਾ ਹੈ ਕਿ ਪਾਣੀ ਸੀ ਔਰ ਇਸ ਪਿੰਡ ਦੇ ਵਿੱਚ ਬਹੁਤ ਸਾਰੇ ਘਰ ਨੁਕਸਾਨੇ ਗਏ। ਇੱਕ ਜਿਸ ਘਰ ਦੀ ਅਸੀਂ ਗੱਲਬਾਤ ਕਰਾਂਗੇ ਉਹ ਇੱਕ ਗ੍ਰੰਥੀ ਸਿੰਘ ਦਾ ਘਰ ਹੈ, ਜਿਨ੍ਹਾਂ ਦਾ ਨਾਮ ਹੈ ਭਾਈ ਸਾਹਿਬ ਭਾਈ ਹੀਰਾ ਸਿੰਘ। ਉਹਨਾਂ ਦੇ ਘਰ ਦੇ ਸਾਰਾ ਘਰ ਉਹਨਾਂ ਦਾ ਚੋਰਿਆ ਹੈ, ਇੱਕ ਕਮਰੇ ਦੀ ਛੱਤ ਡਿੱਗ ਪਈ ਹੈ। ਹੀਰਾ ਸਿੰਘ ਜੀ ਜੋ ਗ੍ਰੰਥੀ ਸਿੰਘ ਦੀ ਡਿਊਟੀ ਨਿਭਾਉਂਦੇ ਨੇ, ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਸ਼ੁਰੂ ਤੋਂ ਦੱਸੋ ਜੀ, ਕਿਵੇਂ ਤੁਹਾਡੇ ਪਾਣੀ ਆਇਆ, ਕਿਵੇਂ ਨੁਕਸਾਨ ਹੋਇਆ, ਉਹ ਗੱਲ ਆਪਾਂ ਬਾਅਦ ਦੀ ਕਰਦੇ ਹਾਂ। ਪਾਣੀ ਜਦੋਂ ਆਇਆ ਤੁਹਾਡੇ ਘਰ ਦੇ ਵਿੱਚ ਕਿੰਨਾ ਕਿੰਨਾ ਪਾਣੀ ਸੀ?
ਪਾਣੀ ਸਾਡੇ ਇੱਥੇ ਲੱਖ ਲੱਖ ਪਾਣੀ ਆ ਗਿਆ ਜੀ, ਕਮਰੇ ਦੇ ਅੰਦਰ ਆ ਗਿਆ ਪਾਣੀ।
ਅੱਛਾ, ਤੁਹਾਡੇ ਕਮਰਿਆਂ ਦੇ ਅੰਦਰ।
ਹਾਂਜੀ, ਬਾਹਰ ਜ਼ਿਆਦਾ ਸੀ ਪਾਣੀ।
ਬਾਹਰ ਕਿੰਨਾ ਪਾਣੀ ਸੀ ਜੀ? ਅੱਛਾ, ਠੀਕ ਹੈ।
ਹਾਂਜੀ,
ਤੇ ਜਦੋਂ ਪਾਣੀ ਆਇਆ ਉਹ ਕਿੰਨਾ ਕਿੰਨਾ ਟਾਈਮ ਕੀ ਸੀ ਉਦੋਂ ਜਦੋਂ ਪਾਣੀ ਤੁਹਾਡੇ ਘਰ 'ਚ ਆਇਆ ਜੀ?
ਪਾਣੀ ਜਦੋਂ ਆਇਆ ਉਦੋਂ ਮੈਂ ਤਾਂ ਇੱਥੇ ਨਹੀਂ, ਘਰ ਦੇ ਦੱਸਦੇ ਸੀ ਵੀ ਆਪਣਾ ਪਾਣੀ ਉਦੋਂ ਫਿਰ ਇੱਕਦਮ ਹੀ ਆ ਗਿਆ ਜਦੋਂ ਪਾਣੀ, ਤੇ ਫਿਰ ਸਮਾਨ ਸਮੂਨ ਚੁੱਕਣ ਲੱਗੇ, ਨਹੀਂ ਚੁੱਕਿਆ ਗਿਆ ਸਮਾਨ।
ਔਰ ਸਮਾਨ ਨਹੀਂ ਚੁੱਕਿਆ ਗਿਆ?
ਨਹੀਂ ਚੁੱਕਿਆ ਗਿਆ ਸਮਾਨ।
ਅੱਛਾ।
ਤੇ ਫਿਰ ਇਹਨਾਂ ਨੇ ਆਪਣਾ ਆਪ ਬਚਾ ਕੇ ਤੇ ਕੋਠੇ 'ਤੇ ਫਿਰ ਗਏ, ਕੋਠਿਆਂ 'ਤੇ ਚੜ੍ਹ ਗਏ।
ਅੱਛਾ ਜੀ। ਮਤਲਬ ਸਮਾਨ ਸਾਰਾ ਜਿਹੜਾ ਉਹ ਬਰਬਾਦ ਹੋ ਗਿਆ?
ਹਾਂਜੀ ਹਾਂਜੀ।
ਕਿਹੜੀ ਕਿਹੜੀ ਚੀਜ਼ ਤੁਹਾਡੀ ਬਰਬਾਦ ਹੋਈ ਹੈ ਜੀ?
ਕੱਪੜੇ ਵਿੱਚ ਪਏ ਸੀ ਬੈੱਡਾਂ ਦੇ, ਬੁੱਢਾਂ ਦੇ ਬੈੱਡ ਵੀ ਤਰ੍ਹਾਂ ਫੁੱਲ ਫਲ ਗਏ ਸਾਰੇ।
ਅੱਛਾ।
ਤੇ ਕੱਪੜੇ ਸਾਰੇ ਵਿੱਚੇ ਪਏ ਰਹਿ ਗਏ ਬੈੱਡਾਂ ਦੇ ਵਿੱਚ, ਜਿਹੜੇ ਅ, ਬਿਸਤਰੇ ਬਸਤਰੇ ਜੋ ਵੀ ਹੈਗੇ।
ਅੱਛਾ।
ਤੇ ਹੁਣ ਵੀ ਤੁਹਾਡੇ ਸਾਹਮਣੇ ਸਾਰਾ ਚੋਣ ਡਿਆ ਉੱਤੋਂ ਕੋਈ।
ਜਿਹੜੀਆਂ ਖਾਣ ਪੀਣ, ਇਹ ਤੇ ਹੋ ਗਿਆ ਨਾ ਤੁਹਾਡਾ ਜਿਹੜਾ ਘਰੇਲੂ ਜਿੱਥੇ ਤੁਸੀਂ ਜਿੱਦਾਂ ਵਰਤੋਂ ਵਾਲਾ ਸਮਾਨ,
ਆਹ ਖਾਣ ਪੀਣ ਵਾਲਾ ਵੀ ਕੋਈ ਬ- ਕੁਛ ਨਹੀਂ ਬਚਿਆ ਨਾ, ਜੋ ਕਣਕ ਆਟਾ ਸਭ ਭਿੱਜ ਗਿਆ ਹੈ।
ਖਾਣ ਪੀਣ ਵਾਲਾ ਕੁਝ ਨਹੀਂ ਬਚਿਆ ਮਤਲਬ। ਅੱਛਾ ਜੀ, ਠੀਕ ਆ।
ਹਾਂਜੀ
ਤੇ ਫਿਰ ਜਿਹੜਾ ਤੁਹਾਡਾ ਤੁਸੀਂ ਦੱਸਿਆ ਕਿ ਤੁਹਾਡੇ ਜਿਹੜੇ ਬੈੱਡ ਆ ਉਹ ਫੁੱਲ ਗਏ ਆ, ਜਿਹੜੇ ਘਰ ਦੀ ਨੁਕਸਾਨ ਦੀ ਗੱਲ ਕਰੀਏ, ਘਰ ਨੁਕਸਾਨ ਜਿਹੜਾ ਉੱਤੋਂ ਚੋਰਿਆ, ਇਹ ਬਾਰਿਸ਼ ਦਾ ਕਰਕੇ, ਮੀਂਹ ਕਰਕੇ ਚੋਰਿਆ ਜੀ?
ਹਾਂਜੀ ਹਾਂਜੀ।
ਅੱਛਾ,
ਇਹ ਬਾਰਿਸ਼ ਕਰਕੇ ਇੱਕ ਉੱਧਰਲਾ ਕਮਰਾ ਜਿਹੜਾ ਉਹ ਵੀ ਬਾਰਿਸ਼ ਦੇ ਕਰਕੇ ਹੁਣ ਦੇ ਹੜ੍ਹਾਂ ਦੇ ਕਾਰਨ ਹੀ ਟੁੱਟਿਆ।
ਠੀਕ ਹੈ ਜੀ। ਕਿੰਨੇ ਕਿੰਨੇ ਕਮਰੇ ਤੁਹਾਡੇ ਘਰ ਦੇ, ਕਿੰਨੇ ਕਮਰੇ ਆ ਜੀ? ਦੋ ਕਮਰੇ ਨੇ?
ਕਮਰੇ ਸਾਡੇ ਟੋਟਲ ਤਿੰਨ ਕਮਰੇ, ਰਸੋਈ ਪਾ ਗਿਆ ਤਿੰਨ ਕਮਰੇ ਬਣਦੇ।
ਰਸੋਈ, ਇੱਕ ਰਸੋਈ ਤੇ ਦੋ ਕਮਰੇ ਤੁਹਾਡੇ।
ਹਾਂਜੀ।
ਠੀਕ ਹੈ। ਤੇ ਤੁਸੀਂ ਦਿਖਾਓ ਕਿਹੜਾ ਕਮਰਾ ਜਿਹੜਾ ਤੁਸੀਂ ਕਹਿੰਦੇ ਨਾ ਦੀ ਛੱਤ ਡਿੱਗੀ ਹੈ। ਸੰਗਤ ਜੀ, ਮੈਂ ਦੱਸ ਦੇਣੀ ਚਾਹੁੰਦਾ ਕਿ ਇਹ ਭਾਈ ਸਾਹਿਬ ਹੁਣਾਂ ਦੇ ਜੇ ਘਰ ਦੀ ਛੱਤ ਹੈ ਉਹ ਡਿੱਗ ਗਈ ਹੈ ਔਰ ਬਾਕੀ ਸਾਰਾ ਘਰ ਚੋਰਿਆ। ਇਹ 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 ਇਹਨਾਂ ਦੇ ਮਕਾਨ ਦੀ ਛੱਤ ਹੈ, ਘਰ ਦੀ ਛੱਤ ਹੈ ਜਿਹੜੀ ਬਾਲਿਆਂ ਦੇ ਨਾਲ ਜਿਹੜੀ ਆ ਉਹ ਬਣੀ ਹੋਈ ਸੀ ਔਰ ਟੁੱਟ ਗਈ। ਇਹ ਫਿਰ ਕਦੋਂ ਟੁੱਟੀ ਹੈ ਜੀ?
ਇਹ ਜਿੱਦਣ ਹੜ੍ਹ ਆਏ ਉਦੋਂ ਅਗਲੇ ਦਿਨ ਬਾਰਿਸ਼ ਦੇ ਨਾਲ ਲਗਾਤਾਰ ਪੈਂਦੀ ਰਹੀ ਬਾਰਿਸ਼।
ਅੱਛਾ।
ਤੇ ਪਹਿਲਾਂ ਥੱਲੇ ਆ ਕੇ ਮੁੜ ਕੇ ਫਿਰ ਅਮ, ਜਦੋਂ ਫਿਰ ਜ਼ਿਆਦਾ ਬਾਰਿਸ਼ ਹੋਈ ਤੀਸਰੇ ਦਿਨ ਟੁੱਟ ਗਈ।
ਅੱਛਾ, ਤੁਹਾਨੂੰ ਕੋਈ ਅੰਦਾਜ਼ਾ ਸੀ ਇਹਦੇ ਟੁੱਟਣ ਦਾ ਜੀ?
ਹਾਂਜੀ। ਨਹੀਂ, ਅੰਦਾਜ਼ਾ ਨਹੀਂ ਕੋਈ ਵੀ।
ਅੱਛਾ।
ਹਾਂਜੀ।
ਤੇ ਤੁਸੀਂ ਕਿੱਥੇ ਸੀ ਉਦੋਂ?
ਮੈਂ ਤਾਂ ਉਤਨਾ ਹਰਵਾਲੀ ਗ੍ਰੰਥੀ ਦੇ ਪਰਿਵਾਰ ਇੱਥੇ ਕੋਠਿਆਂ ਦੇ ਉੱਤੇ ਸੀ ਪਰਿਵਾਰ।
ਨਹੀਂ, ਪਰਿਵਾਰ ਤੁਹਾਡਾ ਕਿੱਥੇ ਹੈ ਜਦੋਂ? ਅੱਛਾ।
ਹਾਂਜੀ।
ਤੇ ਜਦੋਂ ਛੱਤ ਡਿੱਗਦੀ ਆ ਉਦੋਂ ਕੋਈ ਨੁਕਸਾਨ ਨਹੀਂ ਹੋਇਆ ਕਿਸੇ ਤਰ੍ਹਾਂ ਦਾ ਜੀ?
ਨਹੀਂ, ਇਹਦੇ ਥੱਲੇ ਨਹੀਂ ਹੈਗਾ ਕੋਈ ਵੀ, ਸਾਰੇ ਉੱਪਰ ਹੀ।
ਸਾਰੇ ਉੱਪਰ ਹੀ?
ਹਾਂਜੀ। ਬਾਕੀ ਬਿਸਤਰੇ ਬੁਸਤਰੇ ਜੋ ਪਏ ਉਹਨਾਂ ਦਾ ਅ, ਮਾੜਾ ਮੋਟਾ ਜਿਹੜਾ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ, ਮੰਜੇ ਮੁੰਜੇ ਪਏ ਸੀ। ਹਾਂਜੀ।
ਕੀ ਸੋਚਦੇ ਆ ਹੁਣ ਦੁਬਾਰਾ ਜੇ ਘਰ ਬਣਾਉਣਾ ਹੋਵੇ ਤੇ ਕਿੰਨਾ ਸਮਾਂ ਲੱਗੂ ਤੁਹਾਨੂੰ ਬਣਾਉਣ 'ਤੇ?
ਇਹ ਤਾਂ ਮੈਨੂੰ ਇਹਦਾ ਆਈਡੀਆ ਨਹੀਂ ਕੋਈ ਵੀ।
ਅੱਛਾ, ਨਹੀਂ ਤੁਹਾਡੇ ਕੋਲ ਉਹ ਪੈਸੇ ਇੰਨੇ ਕੁ ਹੈਗੇ ਕਿ ਦੁਬਾਰਾ ਘਰ ਬਣਾ ਲਓਗੇ?
ਹਾਂਜੀ। ਨਹੀਂ ਨਹੀਂ, ਇੱਦਾਂ ਮੈਂ ਮੈਂ ਗ੍ਰੰਥੀ ਸਿੰਘ ਦੀ ਡਿਊਟੀ ਕਰਦਾ, ਤੁਹਾਨੂੰ ਪਤਾ ਵਾ ਤੇ ਕਿੰਨੀ ਕੁ ਤਨਖਾਹ ਹੁੰਦੀ ਗ੍ਰੰਥੀ ਸਿੰਘ ਦੀ, ਛੇ ਸੱਤ ਹਜ਼ਾਰ ਨਾਲ ਨਹੀਂ ਮਹਾਂ ਘਰ ਦਾ ਗੁਜ਼ਾਰਾ ਵੀ ਨਹੀਂ ਚੱਲਦਾ ਉਹਦੇ ਨਾਲ।
ਹੂੰ
ਤੇ ਜੋ ਅਖੰਡ ਪਾਠ ਨਾਲ ਕਰੀਦੀ ਉਹ ਨਾਲ ਨਾਲ ਚੱਲਦਾ ਜਾਂਦਾ ਖਰਚਾ।
ਹੂੰ।
ਇਸ ਕਰਕੇ ਨਹੀਂ ਇੰਨੀ।
ਜੇ ਹੁਣ ਜਿੱਦਾਂ ਮੰਨ ਲਓ ਤੁਸੀਂ ਦੱਸਦੇ ਕਿ ਤੁਹਾਡੇ ਘਰ ਦੇ ਜਿਹੜੇ ਆ ਉਹ ਬੈੱਡ ਉਹ ਵੀ ਖਰਾਬ ਹੋ ਗਏ ਆ, ਖਾਣ ਪੀਣ ਵਾਲੀਆਂ ਵਸਤਾਂ ਉਹ ਵੀ ਖਰਾਬ ਹੋਈਆਂ, ਘਰ ਤੁਹਾਡਾ ਜਿਹੜਾ ਵਾ ਉਹ ਲਗਭਗ ਕਮਰਾ ਢਹਿ ਗਿਆ, ਬਾਕੀ ਕਮਰੇ ਤੁਹਾਡੇ ਚੋ ਰਹੇ ਆ, ਉਹਨਾਂ ਦਾ ਵੀ ਜਿਹੜੇ ਚੋ ਰਹੇ ਆ ਉਹਦੇ ਜਿਹੜੇ ਆ ਛੱਤਾਂ ਦੇ ਵਿੱਚ ਮੇਰੇ ਖਿਆਲ ਪਾਣੀ ਜਮ੍ਹਾਂ ਹੋ ਗਿਆ ਹੋਣਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਕੀ ਲੱਗਦਾ ਕਿ ਉਹ ਮੀਂਹ ਜਦੋਂ ਧੁੱਪ ਲੱਗਣੀ ਆ, ਪਾਣੀ ਥੋੜ੍ਹਾ ਪਿੱਛੋਂ ਉੱਧਰੋਂ ਵੀ ਘਟਣਾ ਵਾ, ਬਾਰਿਸ਼ਾਂ ਵੀ ਹਟ ਜਾਣੀਆਂ, ਕੀ ਲੱਗਦਾ ਕਿ ਉਹ ਠੀਕ ਠਾਕ ਰਹਿਣਗੇ, ਉਹਨਾਂ ਦਾ ਕੋਈ ਡਿੱਗਣ ਦਾ ਖਤਰਾ ਤਾਂ ਨਹੀਂ?
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਦਾ ਵੀ ਡਿੱਗਣ ਦਾ ਖਤਰਾ, ਕਿਉਂਕਿ ਉਹਨਾਂ ਦੇ ਬਾਲੇ ਇਹਨਾਂ ਇਹਦੇ ਵਾਂਗੂ ਮਾੜੇ ਨੇ ਤੇ ਉਹਨਾਂ ਦਾ ਪਤਾ ਕੋਈ ਨਹੀਂ ਵੀ ਡਿੱਗ ਸਕਦੇ ਆ।
ਅੱਛਾ।
ਤੇ ਜਿੱਦਾਂ ਹੁਣ ਮੰਨ ਲਓ ਵੀ ਬਾਰਿਸ਼ਾਂ ਪੈਂਦੀਆਂ ਤੇ ਫਿਰ ਉੱਤੋਂ ਮੰਨ ਲਓ ਬਾਰਿਸ਼ ਪੈਂਦੀ ਆ, ਹੇਠਾਂ ਤੁਹਾਨੂੰ ਖਤਰਾ ਆ, ਤੁਸੀਂ ਕਿੱਥੇ ਰਹਿੰਦੇ ਫਿਰ ਜੀ?
ਹਾਂਜੀ, ਅਸੀਂ ਬਾਹਰ ਬਰਾਂਡੇ ਦੇ ਵਿੱਚ ਜਿੱਦਾਂ, ਜਾਂ ਫਿਰ ਪਹਿਲਾਂ ਜਦੋਂ ਪਾਣੀ ਆਇਆ ਉਦੋਂ ਤਾਂ ਕੋਠੇ ਤੇ ਰਹੇ ਉੱਪਰ ਹੀ, ਅਤੇ ਜਦੋਂ ਫਿਰ ਬਾਹਰ ਆਉਂਦੇ ਫਿਰ ਰਹਿਣਾ ਕਿਤੇ, ਖਲੋ ਖਲਾ ਕੇ ਟਾਈਮ ਪਾਸ ਕਰ ਰਹੇ ਹਾਂ।
ਅੱਛਾ। ਅੱਛਾ
ਅਤੇ ਮੈਂ ਤਾਂ ਘ ਬਾਹਰ ਹੀ ਇਹਨਾਂ ਘਰ ਦੇ ਖਲੋ ਖਲਾ ਕੇ ਇੱਥੇ ਟਾਈਮ ਪਾਸ ਕਰਦੇ ਨੇ।
ਜੀ।
ਅਤੇ ਉਹ ਸਾਰੇ ਬੈੱਡ ਬੁੱਡ ਵੀ ਗਿੱਲੇ ਹੋਏ ਨੇ, ਮਾੜਾ ਮੋਟਾ ਥੋੜ੍ਹੀ ਬਹੁਤੀ ਜਗ੍ਹਾ ਕਿੱਥੇ ਨਹੀਂ ਹੁੰਦਾ ਉੱਥੇ ਖਲੋ ਖਲਾ ਜਾਂਦੇ ਆ।
ਫਿਰ ਜਿੱਦਾਂ ਤੁਸੀਂ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਆ, ਤੁਹਾਡੇ ਰਸੋਈ ਦੇ ਵਿੱਚ ਕੁਝ ਵੀ ਖਾਣ ਨੂੰ ਨਹੀਂ ਬਚਿਆ, ਤੇ ਫਿਰ ਉਹ ਕਿਵੇਂ ਤੁਸੀਂ ਉਹ ਛਕਦੇ ਛਕਾਉਂਦੇ ਕਿਵੇਂ ਜੀ ਬੱਚੇ, ਤੁਹਾਡੀ ਸਿੰਘਣੀ?
ਇਸ ਤਰ੍ਹਾਂ ਬਾਹਰੋਂ ਲੰਗਰ ਪਾਣੀ ਜਿਹੜਾ ਆ ਰਿਹਾ ਵਾ, ਸੰਗਤਾਂ ਲੈ ਕੇ ਆ ਰਹੀਆਂ, ਗੁਰੂ ਨਾਨਕ ਦੀ ਸਰਕਾਰ ਜਿਹੜੀ ਲੈ ਕੇ ਆ ਰਹੀ ਆ, ਉਹੀ ਉਹਦੇ ਨਾਲ ਹੀ ਚੱਲਦਾ ਗੁਜ਼ਾਰਾ।
ਅੱਛਾ। ਹੂੰ। ਹੂੰ। ਜੀ।
ਹਾਂਜੀ
ਹੁਣ ਜੇਕਰ ਗੁਰੂ ਸਾਹਿਬ ਦੀ ਕਿਰਪਾ ਨਾਲ ਯੂਅਰ ਸੇਵਾ ਚੈਰਿਟੀ ਤੋਂ ਅਸੀਂ ਤੁਹਾਡੇ ਘਰ ਆਏ ਹਾਂ, ਕੱਲ੍ਹ ਸਿੰਘ ਦੇਖ ਕੇ ਗਏ ਸੀ, ਅੱਜ ਆਪਾਂ ਚਲੋ ਸਾਰਾ ਤੁਹਾਡਾ ਘਰ ਦੁਬਾਰਾ ਦੇਖਣ ਆਏ ਹਾਂ।
ਹਾਂਜੀ ਹਾਂਜੀ।
ਅਸੀਂ ਚਾਹੁੰਦੇ ਹਾਂ ਕਿ ਤੁਹਾਡਾ ਘਰ ਜਿਹੜਾ ਵਾ ਇਹਨੂੰ ਰਿਪੇਅਰ ਕਰਨਾ ਜਾਂ ਬਣਾਉਣਾ, ਤੁਹਾਨੂੰ ਕੀ ਲੱਗਦਾ ਕਿ ਰਿਪੇਅਰ ਹੋਣਾ ਚਾਹੀਦਾ ਕਿ ਬਣਨਾ ਚਾਹੀਦਾ ਨਵਾਂ ਹੀ?
ਮੈਂ ਤਾਂ ਨਵਾਂ ਬਣ।
ਸਾਨੂੰ ਇੱਕ ਹੋਰ ਗੱਲ ਪਤਾ ਲੱਗਾ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਕੋਈ ਸ਼ਹੀਦ ਵੀ ਹੋਇਆ ਔਰ ਤੁਹਾਡੇ ਉੱਪਰ ਵੀ ਤਸ਼ੱਦਦ ਹੋਇਆ ਉਹਨਾਂ ਸਮਿਆਂ ਦੇ ਵਿੱਚ।
ਹਾਂਜੀ ਹਾਂਜੀ।
ਉਹ ਕੌਣ ਸ਼ਹੀਦ ਹੋਇਆ ਤੇ ਤਸ਼ੱਦਦ ਕਿਵੇਂ ਦਾ ਹੋਇਆ ਜੀ ਤੁਹਾਡੇ ਨਾਲ?
ਮੇਰਾ ਭਰਾ ਸੁਖਪਾਲ ਸਿੰਘ ਕਾਲਾ ਅਫਗਾਨਾ, ਜੋ ਜਿੱਥੇ ਉਹ ਉਮਰਾ ਨੰਗਲ ਤੇ ਉੱਤੇ ਕੇਸ ਵੀ ਚੱਲ ਰਿਹਾ ਉਹਨਾਂ ਦੇ ਸੰਬੰਧ ਵਿੱਚ, ਅਤੇ ਤਿੰਨ ਸੌ ਦੋ ਦਾ ਪਰਚਾ ਹੋਇਆ ਉਮਰਾ ਨੰਗਲ 'ਤੇ, ਅਤੇ ਉਹ ਸ਼ਹੀਦ ਹੋਇਆ ਮੇਰਾ ਭਰਾ ਜਿਹੜਾ ਸੀ।
ਅੱਛਾ।
ਅਤੇ ਮੇਰੇ ਆਪਣੇ 'ਤੇ ਤਸ਼ੱਦਦ ਹੋਇਆ ਉੱਨੀ ਸੌ ਇਕਾਨਵੇਂ ਬਾਨਵੇਂ ਦੇ ਵਿੱਚ, ਅਤੇ ਜੋ ਅਜੇ ਤੱਕ ਮੇਰੇ ਨਿਸ਼ਾਨ ਹੈਗੇ ਜੋ ਉਹਨਾਂ ਤਸ਼ੱਦਦਾਂ ਦੇ।
ਤਸ਼ੱਦਦ ਕਿੱਦਾਂ ਦਾ ਹੋਇਆ ਤੁਹਾਡੇ ਜੀ?
ਮੇਰੇ 'ਤੇ ਆਹ ਘੋਟਣੇ ਲੱਗੇ ਇੱਥੇ, ਆਹ ਵੇਖੋ ਨਾ ਇੱਧਰ ਅਜੇ ਵੀ ਆਹ ਨਿਸ਼ਾਨ ਹੈਗੇ ਇੱਧਰ ਵੀ ਆ, ਇੱਧਰ ਆ ਵੇਖੋ।
ਅੱਛਾ ਜੀ।
ਅਤੇ ਫਿਰ ਮੇਰੇ ਨੂੰ ਕੁੰਦਰਾਂ ਵਾਲੀ ਨਹਿਰ 'ਤੇ ਲੈ ਕੇ ਆਏ ਰਾਤ ਭਜਾ, ਕਹਿੰਦੇ ਮੈਨੂੰ ਕਹਿੰਦੇ ਭੱਜ ਜਾ, ਤੇ ਮੇਰੇ ਇੱਥੇ ਫਿਰ ਆ ਜਦੋਂ ਮਗਰੋਂ ਮੇਰੇ ਗੋਲੀ ਮਾਰੀ ਇੱਥੋਂ, ਇੱਥੋਂ ਮੈਂ ਗੋਲੀ ਲੰਘੀ ਇੱਥਾਂ ਵੇਖੋ ਨਿਸ਼ਾਨ ਆ
ਅੱਛਾ, ਇੱਥੋਂ ਤੁਹਾਡੇ ਨਾਲ ਗੋਲੀ ਮਤਲਬ ਨਾਲ ਖਹਿ ਕੇ ਲੰਘੀ ਹੈ, ਹਨਾ?
ਗੋਲੀ ਖਹਿ ਕੇ ਲੰਘ ਗਈ। ਹਾਂਜੀ, ਮੈਂ ਫਿਰ ਕੁੰਜਰਾਂ ਵਾਲੀ ਜਿਹੜੀ ਨਹਿਰ ਸੀ ਉੱਥੇ ਮੈਂ ਛਾਲ ਮਾਰਤੀ।
ਅੱਛਾ ਜੀ।
ਉੱਥੋਂ ਫਿਰ ਬਾਅਦ 'ਚ ਬੇਹੋਸ਼ੀ ਦੀ ਹਾਲਤ ਵਿੱਚ ਮੈਨੂੰ ਫਿਰ ਉਹ ਸਾਈਆਂ ਵਾਲੇ ਜਿਹੜੇ ਧਾਰੀਵਾਲ ਵਾਲੇ ਜਿਹੜੇ ਉਹਨਾਂ ਨੇ ਮੈਨੂੰ ਚੁੱਕ ਕੇ ਖੜਿਆ ਉੱਥੋਂ। ਫਿਰ ਉਹਨਾਂ ਨੇ ਮੇਰਾ ਸਾਰਾ ਇਲਾਜ ਲੂਜ ਕਰਕੇ ਬਾਅਦ 'ਚ ਮੈਨੂੰ ਫਿਰ ਉਹਨਾਂ ਨੇ ਟ੍ਰੇਨ 'ਤੇ ਚੜ੍ਹਾ ਦਿੱਤਾ ਸੀ।
ਅੱਛਾ ਜੀ।
ਤਿੰਨ ਚਾਰ ਦਿਨ ਰੱਖ ਕੇ ਉਹਨਾਂ ਨੇ ਆਪਣੇ ਕੋਲ।
ਤੁਹਾਡੇ ਤੇ ਨਜਾਇਜ਼ ਤਸ਼ੱਦਦ ਹੋਇਆ ਕਿ ਤੁਹਾਡਾ ਵੀ ਕਿਸੇ ਪਾਸੇ ਕੋਈ ਹੱਥ ਸੀ?
ਨਹੀਂ, ਨਜਾਇਜ਼ ਹੀ ਹੋਇਆ ਮੇਰਾ। ਉੱਥੇ ਜਫਰਵਾਲ ਪਿੰਡ 'ਚ ਰਹਿੰਦੇ ਸੀ ਬਾਬਾ ਜੀ ਕੋਲ, ਅਤੇ ਉੱਥੇ ਕਿਸੇ ਨੇ ਬੀ ਐਸ ਐਫ ਵਾਲੇ ਮਾਰਤੇ, ਉਹ ਜਿਹੜਾ ਜ਼ਖਮੀ ਹੋਇਆ ਬੀ ਐਸ ਐਫ ਵਾਲਾ, ਉਹਨੇ ਸਾਡਾ ਨਾਂ ਲਾ ਦਿੱਤਾ ਵੀ ਇਹ ਬੰਦੇ ਨੇ। ਹਾਂਜੀ। ਮੈਨੂੰ ਜਦੋਂ ਉਹਨਾਂ ਨੇ ਉੱਥੋਂ ਦਿੱਲੀ ਤੋਂ ਉੱਥੋਂ ਧਾਰੀਵਾਲ ਵਾਲੇ ਸਾਈਆਂ ਨੇ ਜਿਹੜੇ ਡਾਕਟਰ ਸੀ, ਉਹਨਾਂ ਨੇ ਮੈਨੂੰ ਟ੍ਰੇਨ 'ਤੇ ਜਦੋਂ ਚੜ੍ਹਾਇਆ ਉੱਥੋਂ, ਮੈਂ ਫਿਰ ਦਿੱਲੀ ਚਲਾ ਗਿਆ ਸਿੱਧਾ। ਉੱਥੇ ਸਾਡੇ ਪਿੰਡ ਦੇ।
ਜਾਵਾਂਗੇ ਉਦੋਂ ਟਾਈਮ ਮਾਹੌਲ ਬਹੁਤ ਮਾੜੇ ਸੀ।
ਅੱਛਾ।
ਤੇ ਮੈਂ ਉਹਦਾ ਜਲਾਦ ਦਾ ਕੋਈ ਪਤਾ ਨਹੀਂ, ਫਿਰ ਮੁੜ ਕੇ ਆਣ ਕੇ ਚੁੱਕ ਲਏ, ਮੱਖਣ ਸਿੰਘ ਜਲਾਦ ਸੀ ਉਦੋਂ।
ਹੂੰ।
ਤੁਹਾਨੂੰ ਕਿਹੜੇ ਥਾਣੇ ਰੱਖਿਆ ਸੀ?
ਮੈਨੂੰ ਧਾਰੀਵਾਲ।
ਕਿੰਨਾ ਟਾਈਮ?
ਆਹ ਇੱਥੇ ਨਿਸ਼ਾਨ ਕਿਹਦੇ ਆ ਜੀ?
ਇਹ ਬਾਂਹ ਟੁੱਟ ਗਈ ਗੱਡੀ ਚਲਾਉਂਦੇ, ਐਕਸੀਡੈਂਟ ਹੋ ਗਿਆ।
ਅੱਛਾ, Very good. ਉਦੋਂ ਕੀ ਕਰਦੇ ਸੀ, ਕਿੱਥੇ ਰਹਿੰਦੇ, ਕੀ ਹਨਾ?
ਹੈ ਕੋਈ ਪਤਾ ਤੁਹਾਨੂੰ?
ਸੁਖਪਾਲ ਸਿੰਘ
ਹਾਂਜੀ, ਤੁਹਾਡੇ ਭਰਾ।
ਤੁਹਾਡਾ ਭਰਾ
ਉਹ ਵੀ ਅਖੰਡ ਪਾਠ ਸੀ ਸਿੰਘ ਹੀ, ਇਸ ਤਰ੍ਹਾਂ ਨਗਰਾਂ 'ਚ ਇਸ ਤਰ੍ਹਾਂ ਫਿਰ ਤੁਰ ਕੇ ਅਖੰਡ ਪਾਠ ਕਰਦੇ ਸੀ।
ਮੈਂ ਇੱਥੇ ਆਓ, ਇੱਥੇ ਇੱਥੇ ਜੀ, ਇੱਥੇ ਬਹਿ ਜਾਂਦੇ ਜੀ ਇੱਥੇ।
ਸਾਰਾ ਦੱਸ ਦੋ ਨਾ ਵੀਰ ਵੱਲੋਂ।
ਦੱਸ।
ਅੱਛਾ, ਤੁਹਾਡੇ ਜਿਹੜੇ ਭਾਈ ਸਾਹਿਬ ਸੀ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਕੀ ਕੰਮ ਕਰਦੇ ਸੀ, ਕਿੱਦਾਂ ਦਾ ਜੀਵਨ ਸੀ ਉਹਨਾਂ ਦਾ?
ਹਾਂਜੀ, ਉਸ ਟਾਈਮ 'ਤੇ ਉਹ ਸ੍ਰੀ ਅਖੰਡ ਪਾਠ ਸਾਹਿਬ ਇਸ ਤਰ੍ਹਾਂ ਪਿੰਡਾਂ 'ਚ ਨਗਰਾਂ 'ਚ ਕਰਦੇ ਸੀ ਤੇ ਉਹ ਜਿਹੜੇ ਉਸ ਟਾਈਮ 'ਤੇ ਫਿਰ ਸਿੰਘਾਂ ਨਾਲ ਵਿੱਚ ਮੇ- ਮੇਲ ਮਿਲਾਪ ਹੋ ਗਿਆ ਉਹਨਾਂ ਦਾ, ਤੇ ਉਹ ਫਿਰ ਹੌਲੀ ਹੌਲੀ ਉਹਨਾਂ ਦੇ ਵਿੱਚ ਪੈਰ ਧਰਾ ਹੋ ਗਿਆ, ਫਿਰ ਇਸ ਤਰ੍ਹਾਂ ਜਾਣ ਆਉਣ ਲੱਗ ਪਏ ਉਹਨਾਂ ਦੇ ਨਾਲ। ਫਿਰ ਉਹ ਉਹਨਾਂ ਦੇ ਜਥੇਬੰਦੀ ਦੇ ਆਰਮਡ ਫੋ- ਜਿਹੜੀ ਫੋਰ ਚਾਂਦਰ ਸਿੰਘ ਉਦੋਕੇ, ਉਹਨਾਂ ਦੀ ਅਮ, ਜਥੇਬੰਦੀ ਦੇ ਨਾਲ ਉਹਨਾਂ ਨੇ ਫਿਰ ਸੰਬੰਧ ਰੱਖਿਆ। ਤੇ ਫਿਰ ਜਦੋਂ ਸਾਹਿਬ ਉਸ ਅਮ, ਸ਼ਹੀਦ ਹੋ ਗਏ, ਫਿਰ ਮੁੜ ਕੇ ਫਗਵਾੜੇ ਗੁਰਦੁਆਰਾ ਸਾਹਿਬ ਬਾਬਾ ਜੀ ਅਮ, ਉਹ ਰਣਜੀਤ ਸਿੰਘ ਬ੍ਰਹਮ ਗਿਆਨੀ ਉਹਨਾਂ ਦੇ ਉੱਥੇ ਡੇਰੇ 'ਚ ਰਹਿੰਦੇ ਸੀ, ਮੈਂ ਵੀ ਰਹਿ- ਉੱਥੇ ਰਹਿੰਦਾ ਸੀ। ਉੱਥੋਂ ਮੁੜ ਕੇ ਘਰ ਆ ਗਏ ਤੇ ਘਰੋਂ ਮੁੜ ਕੇ ਉਹਨੂੰ ਫਿਰ ਚੁੱਕ ਕੇ ਲੈ ਗਏ ਅਹ ਚੁਰਾ- ਚੁਰਾਸੀ 'ਚ ਲੈ ਗਏ, ਤੇਰਾਂ ਅੱਠ ਚੁਰਾਸੀ ਨੂੰ ਘਰੋਂ ਚੁੱਕ ਕੇ ਲੈ ਗਏ ਉਹਨੂੰ।
ਹੂੰ
ਤੇ ਫਿਰ ਬਾਅਦ 'ਚ ਮਾਤਾ ਬੜਾ ਲੱਭਦੀ ਰਹੀ ਪਰ ਲੱਭਾ ਨਹੀਂ। ਉਹਨਾਂ ਨੇ ਕਹਿੰਦੇ ਵੀ ਮਜੀਠੇ ਨੂੰ ਐਸ ਐਸ ਪੀ ਨੂੰ ਮਿਲਾ ਕੇ ਤੇ ਸੀਤਾਰਾਮ ਨੂੰ ਤੇ ਲੈ ਆਉਣਾ ਘਰ। ਤੇ ਉਹ ਮੁੜ ਕੇ ਉਹਨਾਂ ਉੱਥੇ ਪੁੱਛ- ਪਤਾ ਕੀਤਾ, ਨਹੀਂ ਲੱਭ- ਉੱਥੇ ਲੱਭੇ। ਫਿਰ ਮੁੜ ਕੇ ਹੌਲੀ ਹੌਲੀ ਸਾਨੂੰ ਕਿਸੇ ਮੁਲਾਜ਼ਮ ਨੇ ਵਿੱਚੋਂ ਦੱਸਿਆ ਵੀ ਉਹਨੂੰ ਵੀ ਜਿਹੜੇ ਅ, ਅ, ਕੈਟ ਨੇ ਪਟਿਆਲੇ ਦੇ ਅ, ਅਵਤਾਰ ਸਿੰਘ ਤਾਰੀ ਹੁਣੀ ਅ, ਖੁੱਡੇ ਪਿੰਡ ਦੇ, ਉਹਨਾਂ ਨੇ ਉਹਨੂੰ ਲੈ ਗਏ ਆਪਣੇ ਕੋਲ ਤੇ ਉਹਨਾਂ ਨੇ ਗੁਰਨਾਮ ਸਿੰਘ ਬਨਾਲਾ ਬਣਾ ਕੇ ਤੇ ਸ਼ਹੀਦ ਕਰਤਾ, ਉਹ ਮਾਰਤਾ ਉਹ।
ਹੂੰ
ਤੇ ਉਹ ਸਾਨੂੰ ਬਾਅਦ 'ਚ ਹੁਣ ਜਦੋਂ ਫਿਰ ਸਾਰੀ ਪੁੱਛਗਿੱਛ ਹੋਈ ਆ ਤੇ ਹੁਣ ਸਾਨੂੰ ਪਤਾ ਲੱਗਾ ਵੀ ਮੋਰਿੰਡੇ ਥਾਣੇ ਦੇ ਵਿੱਚ ਉਹ ਮਾਰਿਆ। ਪਹਿਲਾਂ ਬਾਹਰ ਉਹਨੂੰ ਕਹਿੰਦੇ ਵੀ ਪਿਸ਼ਾਬ ਕਰਨ ਲੱਗਾ, ਪਿੱਛੋਂ ਉਹਨੇ ਗੋਲੀ ਮਾਰੀ, ਬੈਠੇ ਤੇ ਗੋਲੀ ਮਾਰੀ ਉਹਨਾਂ ਦੇ ਪਿੱਛੇ ਸਿਰ 'ਤੇ। ਤੇ ਫਿਰ ਉੱਥੋਂ ਹੁਣ ਕੱਪੜੇ ਵੀ ਸਾਨੂੰ ਪਤਾ ਲੱਗਾ ਵੀ ਉੱਥੇ ਪਏ ਅਜੇ ਤੱਕ ਉਹਨਾਂ ਦੇ ਕੱਪੜੇ ਪਏ ਥਾਣੇ, ਮੋਰਿੰਡੇ ਥਾਣੇ 'ਚ।
ਹੂੰ। ਤੁਸੀਂ ਪਹੁੰਚ ਨਹੀਂ ਕੀਤੀ ਕੱਪੜੇ ਲੈਣ ਦੀ?
ਨਹੀਂ, ਉਹਨਾਂ ਦੇ ਪਰਿਵਾਰ ਹੈਗਾ ਸੀ ਉਹਦੇ ਘ- ਘਰ ਦੀ ਉਹਦੀ, ਤੇ ਉਹਨਾਂ ਨੇ ਕੇਸ ਕੁਸ ਕੀਤਾ ਸਾਰਾ ਕੁਝ।
ਹੂੰ।
ਪਹਿਲਾਂ ਤਾਂ ਮਾਤਾ ਨੇ ਕੀਤਾ ਸੀ, ਹੁਣ ਮਾਤਾ ਤੋਂ ਬਾਅਦ ਫਿਰ ਉਹਨਾਂ ਦੀ ਸਿੰਘਣੀ ਨੇ ਕੀਤਾ ਕੇਸ।
ਕੇਸ ਦੇ ਵਿੱਚ ਕੀ ਤੁਸੀਂ ਕਿਹੜਾ ਕੇਸ ਦਾਇਰ ਕੀਤਾ ਹੈਗਾ ਤੁਹਾਡੇ ਵੱਲੋਂ?
ਤੇ ਉਹ ਉਹਨਾਂ ਦੇ ਘਰ ਦੀ ਨੇ ਕੇਸ ਕੀਤਾ ਸੀ, ਅ, ਅ, ਉਹਨਾਂ ਤਾਰੀ ਉਹਨਾਂ ਤੇ ਕੀਤਾ ਜਿਹੜੇ ਘਰ ਖੁੱਡੇ ਤੇ ਪ- ਅ, ਕੈਟ ਸੀ।
ਹੂੰ
ਉਹਨਾਂ ਨੇ ਗਾਂਹ ਫਿਰ ਸ- ਦੱਸਿਆ ਅ, ਅ, ਉਮਰਾ ਨੰਗਲ ਵੱਲੋਂ ਵੀ ਉਹਨਾਂ ਉਹਨਾਂ ਨੇ ਅਮ, ਅ, ਮਰਵਾਇਆ ਸੀ ਉਹਨੂੰ ਗੁਰਨਾਮ ਸਿੰਘ ਬਟਾਲਾ ਬਣਾ ਕੇ।
ਹੂੰ।
ਤੇ ਉਹਦਾ ਨਾਮ ਲੈ ਕੇ ਉਹਨਾਂ ਨੇ ਉਦੋਂ ਪੰਜਾਹ ਲੱਖ ਨਾਮ ਸੀ ਉਹਦਾ, ਤੇ ਉਹਦਾ ਨਾਮ ਲਿਆ ਸੀ ਉਹਨਾਂ ਨੇ, ਨਾਲੇ ਤਰੱਕੀਆਂ ਲਈਆਂ ਸੀ ਉਸ ਟਾਈਮ ਤੇ।
ਉਹ ਜੋ ਗੁਰਨਾਮ ਸਿੰਘ ਬਡਾਲਾ, ਉਹ ਅਜੇ ਜਿੰਦਾ ਵਾ, ਉਹ ਹੈਗਾ ਵਾ।
ਤੇ ਇਹ ਗੱਲ ਗੁਰਨਾਮ ਸਿੰਘ ਬੰਡਾਲਾ ਨੂੰ ਪਤਾ?
ਹਾਂਜੀ,
ਇਹ ਇਹ ਗੱਲ ਗੁਰਨਾਮ ਸਿੰਘ ਬੰਡਾਲਾ।
ਗੁਰਨਾਮ ਸਿੰਘ ਬਡਾਲਾ ਨੂੰ ਪਤਾ। ਉਹ ਪਹਿਲਾਂ ਸਾਡੇ ਕੋਲ ਆਇਆ, ਕਹਿੰਦਾ ਮੈਂ ਤੁਹਾਡੀ ਮਦਦ ਕਰਾਉਣਾ ਵਾ, ਤੇ ਫਿਰ ਮੁੜ ਕੇ ਬਾਅਦ ਚ ਮੈਂ ਤੁਹਾਡੇ ਕੇਸ ਦੇ ਵਿੱਚ ਹੈਲਪ ਵੀ ਕਰਾਉਣਾ ਵਾ, ਤੇ ਜੋ ਆਏਗਾ ਮੈਨੂੰ ਵਿੱਚੋਂ ਹਿੱਸਾ ਦਿਓ। ਤੇ ਬਾਅਦ ਚ ਮੁੜ ਕੇ ਸਾਨੂੰ ਤਾਂ ਕੁਛ ਆਇਆ ਨਹੀਂ, ਤੇ ਮੁੜ ਕੇ ਜਦੋਂ ਫਿਰ ਅਸੀਂ ਦੱਸਤਾ ਸਾਡੀ ਮਾਤਾ ਨੇ ਜਥੇਬੰਦੀਆਂ ਨੂੰ, ਮੁੜ ਕੇ ਬਾਅਦ ਚ ਸਾਡੇ ਕੋਲ ਨਹੀਂ ਆਇਆ। ਫਿਰ ਉਲਟਾ ਚੱਲਣ ਲੱਗ ਪਿਆ ਥੋੜ੍ਹਾ ਚਿਰ ਸਾਡੇ ਤੇ।
ਤੁਸੀਂ ਸੰਗਤ ਜੀ, ਮੈਂ ਤੁਹਾਨੂੰ ਇੰਨੀ ਬੇਨਤੀ ਕਰਨੀ ਚਾਹੁੰਦਾ ਹੱਥ ਜੋੜ ਕੇ, ਕਿਉਂਕਿ ਇਹ ਇੱਕ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਨੇ। ਸਾਡਾ ਸਾਰਿਆਂ ਦਾ ਫਰਜ਼ ਹੈ ਗ੍ਰੰਥੀ ਸਿੰਘਾਂ ਦੇ ਨਾਲ ਖੜ੍ਹਨ ਦਾ, ਕਿਉਂਕਿ ਆਪਾਂ ਉਹਨਾਂ ਦੇ ਨਾਲ ਵੀ ਖੜ੍ਹ ਰਹੇ ਹਾਂ ਜਿਹੜੇ ਗ੍ਰੰਥੀ ਸਿੰਘ ਦੀ ਨਹੀਂ ਡਿਊਟੀ ਕਰਦੇ, ਕਿਉਂਕਿ ਸਾਡੀ ਕੌਮ ਹੈ, ਸਾਡੀ ਕਮਿਊਨਿਟੀ ਹੈ, ਸਾਡਾ ਫਰਜ਼ ਬਣਦਾ ਹੈ ਉਹਨਾਂ ਦੇ ਨਾਲ ਖੜ੍ਹਨ ਦਾ। ਪਰ ਸਭ ਤੋਂ ਵੱਡੀ, ਸਭ ਤੋਂ ਪਹਿਲੀ ਡਿਊਟੀ ਇਹ ਬਣਦੀ ਹੈ, ਕਿਉਂਕਿ ਇਹ ਗ੍ਰੰਥੀ ਸਿੰਘ ਨੇ, ਸਾਡਾ ਫਰਜ਼ ਬਣਦਾ ਕਿ ਇਹਨਾਂ ਦਾ ਘਰ ਬਣਾ ਕੇ ਦਿੱਤਾ ਜਾਵੇ। ਸੋ ਤੁਸੀਂ ਆਪ ਖੁਦ ਇੱਕ ਵਾਰੀ ਸੰਗਤਾਂ ਨੂੰ, ਜੇਕਰ ਤੁਹਾਨੂੰ ਲੱਗਦਾ ਤੁਸੀਂ ਬੇਨਤੀ ਕਰੋ ਜੀ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਸਭ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਸਭ ਕੁਝ ਵੇਖ ਲਿਆ, ਭਾਈ ਸਾਹਿਬ ਨੇ ਵੀ ਤੁਹਾਨੂੰ ਦੱਸ ਦਿੱਤਾ ਵਾ, ਤੇ ਆਪ ਮੇਰੇ ਤੇ ਕਿਰਪਾ ਕਰੋ ਸਾਰੇ ਸੰਗਤ, ਤੇ ਜੋ ਵੀ ਹੈਲਪ ਕਰ ਸਕਦੇ ਆ ਵੱਧ ਤੋਂ ਵੱਧ ਕਰਨ ਜੀ।
ਸੋ ਸੰਗਤ ਜੀ, ਭਾਈ ਸਾਹਿਬ ਨੇ ਵੀ ਦੱਸਿਆ, ਮੈਂ ਇਹਨਾਂ ਕੋਲੋਂ ਕਹਾਉਣਾ ਨਹੀਂ ਸੀ ਚਾਹੁੰਦਾ, ਪਰ ਮੈਂ ਚਾਹੁੰਦਾ ਕਿ ਤੁਹਾਨੂੰ ਇੱਕ ਵਾਰੀ ਪਤਾ ਲੱਗ ਸਕੇ ਕਿ ਵਾਕਿਆ ਹੀ ਇਹਨਾਂ ਦੇ ਘਰ ਬਣਨ ਦੀ ਜ਼ਰੂਰਤ ਹੈ। ਬਹੁਤ ਸਾਰਾ ਆਪਾਂ ਰਾਸ਼ਨ ਲੈ ਕੇ ਜਾ ਰਹੇ ਹਾਂ ਪਿੰਡਾਂ ਦੇ ਵਿੱਚ, ਬਹੁਤ ਸਾਰੀਆਂ ਲੋੜੀਂਦੀਆਂ ਚੀਜ਼ਾਂ ਲੈ ਕੇ ਜਾ ਰਹੇ ਹਾਂ, ਪਰ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜਿਹੜੇ ਸਾਡੇ ਸੱਜਣ, ਸਾਡੇ ਭਰਾ, ਸਾਡੇ ਪਰਿਵਾਰ ਜਿਹੜੇ ਕਿ ਹੜ੍ਹਾਂ ਦੇ ਕਾਰਨ ਪੀੜਤ ਹੋ ਗਏ ਨੇ, ਉਹਨਾਂ ਦੇ ਨਾਲ ਖੜ੍ਹਨ ਦਾ, ਜਿਹਦਾ ਘਰ ਬਣਨ ਵਾਲਾ ਹੈ ਉਹਦਾ ਘਰ ਬਣਾ ਕੇ ਦੇਣਾ, ਜਿਸ ਤਰ੍ਹਾਂ ਦੀ ਵੀ ਮਦਦ ਹੈ ਉਹ ਸਾਰੀ ਰਲ ਮਿਲ ਕੇ ਆਪਾਂ ਕਰਾਂਗੇ। ਬਹੁਤ ਬਹੁਤ ਧੰਨਵਾਦ। ਆਸ ਕਰਦੇ ਹਾਂ ਕਿ ਯੂਰ ਸੇਵਾ ਚੈਰਿਟੀ ਜਿਵੇਂ ਪਹਿਲਾਂ ਸਾਡਾ ਸਾਥ ਦੇ ਰਹੀ ਹੈ, ਇਸੇ ਹੀ ਤਰ੍ਹਾਂ ਪੰਜਾਬ ਦੇ ਵਿੱਚ ਰਹਿੰਦੀ ਟੀਮ ਦਾ ਅੱਗੇ ਵੀ ਤੁਸੀਂ ਸਾਥ ਦਿਓਗੇ, ਤਾਂ ਕਿ ਇਹੋ ਜਿਹੇ ਗੁਰਸਿੱਖਾਂ ਦੇ ਅਸੀਂ ਕੰਮ ਆ ਸਕੀਏ। ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।